ਹੈਲੋ ਫਰੈਂਡ ਫਰੈਂਡ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ ਜੀ ਤੁਹਾਡੇ? ਤੇ ਫਰੈਂਡ ਆਪਾਂ ਸਵੇਰ ਦੇ ਵੱਜ ਗਏ ਆ ਜੀ ਸਾਢੇ ਗਿਆਰਾਂ, ਠੀਕ ਆ। ਹਜੇ ਨਹਾਤੇ ਨਹੀਂ, ਨਹਾਉਣਾ ਹਜੇ ਆਪਾਂ, ਕੰਮ ਕੁੰਮ ਨਿਬੇੜ ਲਈਏ ਜੀ, ਘਰ ਦੇ ਕੰਮ ਹਜੇ ਆਪਣੇ ਪਏ ਆ ਸਾਰੇ। ਤੇ ਆਹ ਦੇਖੋ ਜੀ, ਸਾਡੇ ਕੋਈ ਬਾਹਰ ਚ ਕੋਈ ਆਇਆ ਸੀਗਾ ਭੈਣ ਭਰਾ, ਚਾਹ ਪੀ ਕੇ ਗਲਾਸ ਆ ਪਏ ਆ ਸਾਡੇ, ਕਿੰਨੇ ਗਲਾਸ ਆ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਫਰੈਂਡ, ਰਾਤ ਆਪਾਂ ਕੁਕੜੀ ਦੀ ਦਾਲ ਬਣਾਈ ਸੀਗੀ ਤੇ ਆਪਣੀ ਹਲਦੀ ਟਮਾਟਰ ਟਮੂਟਰ ਖਤਮ ਸੀਗੇ। ਹੁਣ ਅਸੀਂ ਜਾ ਰਹੇ ਹਾਂ ਜੀ ਨਹਾ ਧੋ ਕੇ, ਪਹਿਲਾਂ ਅਸੀਂ ਘਰ ਦੇ ਕਰਾਂਗੇ ਕੰਮ ਫਰੈਂਡ, ਫਿਰ ਨਹਾ ਕੇ ਅਸੀਂ ਜਾਵਾਂਗੇ ਜੀ ਬਾਜ਼ਾਰ, ਉੱਥੋਂ ਲਿਆਵਾਂਗੇ ਹਲਦੀ, ਮਿਰਚਾਂ, ਚਾਹ ਵਾਲਾ ਗੁੜ, ਚਾਹ ਪੱਤੀ ਹੈ ਨੀ। ਰੁਪਈਆ ਮੇਰੇ ਘਰ ਵਾਲਾ ਤੜਕੇ ਪੰਜ ਸੌ ਦੇ ਗਿਆ ਮੈਨੂੰ, ਹੁਣ ਇਹਦੇ ਵਿੱਚੋਂ ਮੈਨੂੰ ਪਤਾ ਮੈਂ ਐਡਜਸਟ ਕਿਵੇਂ ਕਰਨਾਗਾ। ਤੇ ਬਾਕੀ ਸਾਡੇ ਇੱਕ ਆ ਸੁਕੜੀ ਜੀ ਜਨਾਨੀ ਆਈ ਆ, ਆ ਜਾ ਆਇਆ ਦਿਖਾਵਾਂ। ਤੇ ਇੱਕ ਸਾਡੇ ਆ ਸੁਕੜੀ ਜੀ ਜਨਾਨੀ ਆ ਜੀ, ਦੇਖ ਸਕਦੇ ਹੋ ਤੁਸੀਂ ਵਿਚਾਰੀ। ਇਹਨੇ ਰਾਤ ਫਰੈਂਡ ਮੈਨੂੰ ਉਹ ਨਹੀਂ ਦਿੱਤੀ ਗੀ। ਇਹ ਹੈ ਸਾਡੀ ਗਵਾਂਢਣ ਆ ਹੈ, ਇਹਨੇ ਰਾਤ ਬਾਹਰ ਭੇੜ ਲਿਆ, ਕਹਿੰਦੀ ਮੇਰੇ ਕੋਲੇ ਹੈ ਨਹੀਂ ਹਲਦੀ ਹੁਲਦੀ, ਕਹਿੰਦੀ ਭਾਜਾ ਪਰੇ। ਤੇ ਫਰੈਂਡ ਆਪਾਂ ਤੁਹਾਨੂੰ ਦਿਖਾਵਾਂਗੇ, ਅੱਜ ਅਸੀਂ ਮਾਰਕੀਟ ਜਾ ਰਹੇ ਹਾਂ ਜੀ ਤੇ ਤੁਹਾਨੂੰ ਦਿਖਾਵਾਂਗੇ ਅਸੀਂ, ਠੀਕ ਆ, ਸਮਾਨ ਸੱਲਾ ਲੈਣ ਜਾ ਰਹੇ ਹਾਂ। ਪਹਿਲਾਂ ਤਾਂ ਤੁਹਾਨੂੰ ਘਰ ਦਿਖਾਵਾਂਗੇ ਅਸੀਂ। ਹੁਣ ਸਾਡਾ ਘਰ ਹੈਗਾ ਬੜਾ ਉਹ। ਪਿੰਕੀ ਭੈਣ ਬਣ ਕੇ ਮੇਰੇ ਭਾਂਡੇ ਚੱਕ ਕੇ ਲਈ ਭੈਣ ਬਣ ਕੇ। ਤੇ ਸਫਾਈ ਸਫੂਈ ਹਜੇ ਹੋਈ ਨੀ ਗੀ, ਸਫਾਈ ਅਸੀਂ ਹੁਣ ਕਰਨ ਲੱਗੇ ਆ ਤੇ ਫਿਰ ਤੁਹਾਨੂੰ ਅਸੀਂ ਦਿਖਾਵਾਂਗੇ ਜਦੋਂ ਅਸੀਂ ਮਾਰਕੀਟ ਜਾਵਾਂਗੇ ਜੀ। ਹਜੇ ਮੇਰੀ ਕੁੜੀ ਵੀ ਨਹੀਂ ਆਈ ਪੇਪਰ ਦੇ ਕੇ। ਤੇ ਆਹ ਖਲਿਆਰੇ ਸਾਡੇ ਪੂਰੇ ਖਿਲਰੇ ਪਏ ਆ, ਠੀਕ ਆ। ਤੇ ਉਹ ਸਾਡੀ ਪਿੰਕੀ ਆ ਵਿਚਾਰੀ, ਸਾਡੀ ਗਵਾਂਢਣ, ਉਹਨੇ ਮੇਰੇ ਭਾਂਡੇ ਰੱਖਤੇ ਆ ਵਿਚਾਰੀ ਨੇ। ਤੇ ਹੁਣ ਆਪਾਂ ਪਿੰਕੀ ਦੋ ਭਾਂਡੇ ਧੋ ਦੇ ਭੈਣ ਬਣ ਕੇ, ਦੋ ਕੁ ਭਾਂਡੇ ਧੋ ਦੇ ਮੈਂ ਨਾਲ। ਤੇ ਫਰੈਂਡ ਅਸੀਂ ਜਾਣਾ ਬਾਜ਼ਾਰ, ਤੁਹਾਨੂੰ ਦਿਖਾਵਾਂਗੇ ਅਸੀਂ ਬਾਜ਼ਾਰ ਜਾ ਕੇ। ਤੇ ਆਪਣਾ ਸਾਡਾ ਇਹ ਜਮਾਈ ਹੈ ਜੀ, ਠੀਕ ਹੈ, ਇਹ ਮੈਨੂੰ ਦੇਣ ਆਇਆ ਲੱਸੀ। ਲੱਸੀ ਦਿਖਾਇਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਤੇ ਆਹ ਲੈ ਕੇ ਆਇਆ ਜੀ ਲੱਸੀ, ਮੁੰਡਾ ਮੈਨੂੰ ਫੜਾਉਣ ਆਇਆ ਲੱਸੀ, ਠੀਕ ਹੈ। ਤੇ ਕਿੱਥੋਂ ਆਪਾਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਇਹ ਮੁੰਡਾ ਵਿਚਾਰਾ। ਤੇ ਮੈਂ ਸਵੇਰੇ ਇਹਨਾਂ ਨੂੰ ਫੋਨ ਕੀਤਾ, ਇੱਥੇ ਸਹੁਰੇ ਆ ਇਹਦੇ, ਤੇ ਇਹ ਵਿਚਾਰਾ ਮੈਨੂੰ ਲੱਸੀ ਦੇਣ ਵਾਸਤੇ। ਲੱਸੀ ਬਣਾਉਣਾ, ਆਪਾਂ ਕੜੀ ਬਣਾ ਦੇਣੀ ਆ, ਕੜੀ ਆ ਪੀਲੀ ਕੜੀ ਬਣਾਉਣੀ ਆ ਫਰੈਂਡ ਆਪਾਂ। ਚਾਹ ਬਣਾਵਾ ਚਾਹ?
ਨਹੀਂ, ਬਾਸਮਤੀ।
ਤੇ ਕੰਮ ਤੇ ਜਾਣਾ ਤੂੰ?
ਹਾਂਜੀ।
ਕਿੱਥੇ ਲੱਗਾ?
ਇੱਥੇ।
ਅੱਛਾ, ਤੇ ਇਹ ਸਾਡੇ ਤੋਰੀ ਮੂਹੇ ਨੇ ਫੜ ਲਈ ਆ ਲੱਸੀ, ਠੀਕ ਹੈ। ਤੇ ਅਸੀਂ ਜਾਣਾ ਬਾਜ਼ਾਰ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਅਸੀਂ ਬਾਜ਼ਾਰ ਜਾ ਕੇ। ਤੇ ਠੀਕ ਆ ਫਰੈਂਡ। ਹੈਲੋ ਫਰੈਂਡ ਫਰੈਂਡ ਆਪਾਂ ਘਰੋਂ ਆ ਗਏ ਸੀਗੇ ਹਨਾ, ਰਾਸ਼ਨ ਲੈਣ ਵਾਸਤੇ ਤੁਹਾਨੂੰ ਦੱਸਿਆ ਸੀਗਾ। ਇੱਥੇ ਰਾਹ ਦੇ ਵਿੱਚ ਹੈ ਬੈਗ ਲਿਆਉਣਗੇ। ਰਾਹ 'ਚ ਆਪਾਂ ਨੂੰ ਆਪਣੇ ਭੈਣ ਭਰਾ ਮਿਲੇ। ਮੈਂ ਇੱਥੇ ਇਹਨਾਂ ਦੇ ਕੰਮ ਕਰਦੀ ਸੀਗੀ ਪਹਿਲਾਂ, ਕਾਫੀ ਸਾਲ ਪਹਿਲਾਂ ਦੀ ਗੱਲ ਆ। ਤੇ ਇਹ ਸਾਡੇ ਘਰੇ ਆਏ ਸੀਗੇ, ਮੈਨੂੰ ਕਹਿ ਕੇ ਗਏ ਸੀ ਵੀ Kirna ਸਾਡੇ ਘਰੇ ਆਈ। ਤੇ ਆਪਾਂ ਇਹਨਾਂ ਦੇ ਘਰੇ ਆਏ, ਸਾਨੂੰ ਬਹੁਤ ਪਿਆਰ ਮਿਲਿਆ। ਫਰੈਂਡ ਇਹਨਾਂ ਨੇ ਦੁੱਧ 'ਚ ਪੱਤੀ ਪਾ ਕੇ ਪਿਆਈ ਮੈਨੂੰ।
ਤੇ ਬਾਕੀ ਬੋਲੋ ਜੀ,
ਬਾਹਰ ਬੋਲਣਾ ਕਿ
ਬੋਲੋ ਬੋਲੋ ਯਾਰ ਬੋਲੋ।
ਬਹੁਤ ਸੋਹਣਾ ਲੱਗਿਆ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਬਹੁਤ ਖੁਸ਼ੀ।
Kirna ਨੂੰ ਮਿਲ ਕੇ।
ਹਾਂ, Kirna bathinda
ਤੇ ਮੈਂ ਜਾਂਦੀ ਸੀ ਫਰੈਂਡ ਹੋਰ ਰਾਸ਼ਨ ਕਾਰਡ ਜਾਂ ਲੈ, ਰਾਸ਼ਨ ਸਮਾਨ, ਘਰ ਦਾ ਸਮਾਨ।
ਬੈਸਟ ਪ੍ਰਾਈਸ ਤੇ ਜਾ ਰਹੇ, ਬੈਸਟ ਪ੍ਰਾਈਸ
ਮੇਰਾ ਬੈਗ ਕਿੱਥੇ ਆ? ਮੇਰਾ ਬੈਗ।
ਘਰੇ ਪਿਆ ਬੈਗ ਦਾ ਘਰੇ ਪਿਆ।
ਬੈਸਟ ਫਰੈਂਡ ਵਾਲਿਆਂ ਦੇ ਚੱਲੀ ਆ ਫਰੈਂਡ, ਬੈਸਟ ਪ੍ਰਾਈਜ਼ ਪਤਾ ਨਹੀਂ ਕੀ ਉੱਥੇ ਚੱਲੇ ਆ।
ਨਾ ਨਾ ਬੈਸਟ ਪ੍ਰਾਈਸ ਨਰਵਾਣਾ ਰੋਡ ਤੇ ਉੱਥੇ ਲਿਆ ਕਰੋ ਜੀ।
ਇਹ ਕਿਹੜੀ ਇਸ ਸੰਗੂਆਣੇ ਆਈ ਆ ਫਰੈਂਡ, ਮੈਂ ਸੰਗੂਆਣਾ।
ਇਹ ਸੰਗੂ ਸੰਗਾਣਾ ਵਾਸਤੇ ਆ ਜੀ ਕਰਨਾ ਫਟ।
ਤੇ ਆਹ ਆਹ ਮੁੰਡਾ ਨਾ ਬਹੁਤ ਵਧੀਆ ਫਰੈਂਡ, ਇਹ ਸੇਵਾ ਕਰਦਾ ਗਊਆਂ ਦੀ, ਵੀ ਜਿਵੇਂ ਗਊਆਂ ਦੇ ਵੀ ਕਿਸੇ ਦੇ ਕੀੜੇ ਕੂੜੇ ਪੈ ਜਾਂਦੇ ਆ ਹਨਾ, ਕੋਈ ਜ਼ਖਮ ਹੋਵੇ। ਇਹ ਮੁੰਡੇ ਦਾ ਮੈਨੂੰ ਬਹੁਤ ਵਧੀਆ ਕੰਮ ਲੱਗਿਆ, ਇਹਨੇ ਮੈਨੂੰ ਦੱਸਿਆ, ਠੀਕ ਆ, ਤੇ ਮੈਨੂੰ ਵਧੀਆ ਲੱਗਿਆ ਇਹਨਾਂ ਦੀ ਗੱਲਬਾਤ, ਘੈਂਟ ਲੱਗੀ।
ਬਾਕੀ ਕੰਟੈਕਟ ਨੰਬਰ ਨੀਚੇ ਪਾ ਦਾਂਗੇ।
ਹਾਂ, ਬਾਕੀ ਤੁਹਾਨੂੰ ਇਹਨਾਂ ਦਾ ਨੰਬਰ ਦੇ ਦਾਂਗੇ ਹਨਾ। ਤੇ ਫੋਨ ਉਹੀ ਕਰਿਓ, ਮੁੰਡਾ ਸੋਹਣਾ ਗਾ, ਕਿ ਫਾਲਤੂ ਫੋਨ ਨਹੀਂ ਕਰਨਾ ਕਿਸੇ ਨੇ, ਵੀ ਕਿਤੇ ਸੋਹਣਾ ਵੇਖ ਕੇ ਫੋਨ ਕਰੀ ਚੱਲੋ। ਫੋਨ ਉਹੀ ਕਰਿਓ ਜਿੰਨਾ ਦੀ ਗੱਲ ਚੱਲੋ, ਠੀਕ ਆ। ਤੇ ਫਰੈਂਡ ਚੱਲਦੇ ਆਪਾਂ, ਠੀਕ ਆ। ਕਿੰਨਾ ਜਾਣਾ? ਬੈਸਟ
ਬੈਸਟ ਪ੍ਰਾਈਸ ਦੇ ਬਸ।
Best price,
ਬੈਸਟ ਫਰੈਂਡ ਵਾਲਿਆਂ ਦੇ ਮੈਨੂੰ ਕਹਿਣਾ ਨਹੀਂ ਆਉਂਦਾ, ਮੈਨੂੰ ਨਹੀਂ ਕਹਿਣਾ ਹੁੰਦਾ ਫਰੈਂਡ, ਤੁਹਾਨੂੰ ਪਤਾ ਅੰਗਰੇਜ਼ੀ ਮੈਨੂੰ ਘੱਟ ਆਉਂਦੀ ਹੈ।
best price.
ਤੇ ਬਾਕੀ ਮੈਨੂੰ ਇਹਨਾਂ ਨੇ ਸੂਟ ਦਿੱਤਾ ਫਰੈਂਡ, ਸੂਟ ਮੈਨੂੰ ਬਹੁਤ ਸੋਹਣਾ ਦਿੱਤਾ। ਸੂਟ ਮੈਂ ਤੁਹਾਨੂੰ ਘਰ ਜਾ ਕੇ ਦਿਖਾਉਂਗੀ, ਠੀਕ ਆ। ਹੁਣ ਆਪਾਂ ਚੱਲੇ ਆ ਬਾਜ਼ਾਰ, ਰਾਸ਼ਨ ਰੂਸ਼ਨ ਲੈ ਆਈਏ। ਇਹ ਆ ਜੀ ਸੰਗੂਆਣਾ ਬਸਤੀ। ਹਾਏ ਮੈਂ ਕਿ ਵਿੱਚ ਨਹੀਂ ਪਾਇਆ ਬੈਗ ਦੇ ਆ ਲੋ, ਕਹਿੰਦਾ ਫਿਰ ਬੇਇੱਜ਼ਤੀ ਕਰੀ ਜਾਂਦੇ ਆ ਤੁਸੀਂ ਤਾਂ। ਹਾਏ ਗਲਤ ਗੱਲ ਆ। ਜੁੱਤੀ ਪਾ ਕੇ ਦੇਵੇ ਚੁੱਪੀ ਚੁੱਪੀ।
ਖੁਸ਼ੀ।
ਖੁਸ਼ੀ ਹਾਂ। ਤੇ ਉਹ ਆ ਜੀ ਚਿੜੀ, ਸਾਡਾ ਚਿੜੀ ਉਹ ਬਹਿ ਗਿਆ ਜਾ ਕੇ, ਠੀਕ ਆ। ਇਹ ਨਾ ਵੀ ਡਾਰੀ ਮਾਰ ਜਾਂਦਾ, ਕਦੇ ਕਿਸੇ ਦੇ ਬਨੇਰੇ ਤੇ ਬਹਿ ਜਾਂਦਾ ਜਾ ਕੇ, ਕਦੇ ਕਿਸੇ ਦੇ, ਠੀਕ ਆ ਜੀ। ਬਾਕੀ ਬੋਲਦੇ ਬਈ, ਤੂੰ ਵੀ ਬੋਲ, ਬੋਲਦੇ ਹੁਣ ਕੁਛ।
ਓਏ ਹਟ ਜਾ। ਨਾ ਕੁਛ ਨਹੀਂ ਬੋਲਦੇ, ਬਸ ਹੁਣ ਤੁਹਾਡੇ ਮਿਲ ਕੇ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ, ਬਹੁਤ ਬਹੁਤ ਧੰਨਵਾਦ ਜੋ ਸਾਨੂੰ ਟਾਈਮ ਦਿੱਤਾ ਤੁਸੀਂ ਫ੍ਰੀ ਹੋ ਕੇ।
ਤੇ ਵਧੀਆ ਲੱਗਿਆ। ਇਹ ਕਹਿੰਦੇ ਵੀ ਅਸੀਂ ਨਾ ਉਹ ਸੈਲਫੀ ਜੀ ਲੈਣੀ ਹੈ, ਸੈਲਫੀ ਜੀ ਕਹਿੰਦੇ।
ਘਰ ਆਏ, ਬਹੁਤ ਸੋਹਣਾ ਲੱਗਿਆ, ਬਹੁਤ ਵਧੀਆ, ਤੁਹਾਡਾ ਬਹੁਤ ਵਧੀਆ ਨੇਚਰ ਹੈ।
ਹਾਂ, ਮੈਂ ਇਹਨਾਂ ਨੂੰ ਇਹ ਕਹਿੰਦੇ Kirna ਤੈਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ। ਹਾਂ, ਤੇ ਕਰ Kirna ਨੂੰ ਕਹਿੰਦੇ ਸਪੋਰਟ ਕਰਿਆ ਕਰੋ। ਤੁਹਾਨੂੰ ਦਿਖਾਉਂਦੇ ਆ ਮੈਂ ਬਾਜ਼ਾਰ ਚੋਂ ਕੀ ਕੀ ਖਰੀਦਦੀ ਆ, ਠੀਕ ਆ ਫਰੈਂਡ। ਆਹੋ, ਬਣੇ ਰਹੋ ਮੇਰੇ ਬਲੌਗ ਦੇ ਨਾਲ। ਹਾਂਜੀ, ਆਪਾਂ ਰਾਸ਼ਨ ਲੈਣ ਵਾਸਤੇ ਆ ਗਏ ਆਂਗੇ ਤੇ ਰਾਸ਼ਨ ਆਪਾਂ ਲੈ ਰਹੇ ਹਾਂ ਜੀ। ਦੇਖਦੇ ਹਾਂ ਆਪਾਂ ਕਿਆ ਕਿਆ ਚੀਜ਼ ਬਣਾਉਂਦੇ ਲੈਨੇ ਆ। ਦੇਖ ਸਾਬਣਾਂ ਭਾਂਡੇ ਵਾਲੀਆਂ
ਕਿੱਧਰ ਸਾਈਡ ਹੈ ਜੀ?
ਜਾਂ ਚੱਕ ਉਧਰ ਦੀ ਲੈ ਕੇ ਆਉਣਾ ਪਊਗਾ ਫਿਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਹੁਣ ਪਤਾ ਲੱਗਿਆ? ਅੱਛਾ, ਅਸੀਂ ਵਲੌਗ ਬਣਾਉਂਦੇ ਹੁੰਨੇ ਹੈਗੇ। ਚੀਨੀ ਚੂਨੀ ਤੁਸੀਂ ਤੋਲ ਕੇ ਰੱਖੀ ਹੋਈ ਹੈ ਜੀ?
ਹਾਂਜੀ।
Thank you. YouTube ਤੇ ਫਿਲਮਾਂ ਫਿਲਮਾਂ ਦੇਖਿਆ ਕਰੋ, ਸ਼ਾਰਟ ਮੂਵੀਆਂ ਬਣਾਉਣੀ ਹੁੰਨੀ ਮੈਂ। ਲਿਆ
ਕਹੀ ਅਸੀਂ ਮੈਂ ਕਿਹਾ ਕਹਿੰਦੇ ਨੇ Kirna ਹਰੇਕ ਸਬਜ਼ੀ ਨੂੰ ਦਾਲ ਕਿਉਂ ਕਹਿੰਦੀ ਹੈ?
ਹੂੰ ਇੱਕ ਇੱਕ ਸੈੱਟ ਹੀ ਲੈ ਲੈ ਇੱਕ ਵਾਰੀ।
ਹਾਏ ਦੀਦੀ,
ਹਾਂਜੀ, ਮੈਂ ਦਾਲ ਹੀ ਕਹਿੰਨੀ ਆ ਜੀ, ਕੁਕੜੀ ਦੀ ਵੀ ਦਾਲ ਕਹਿੰਦੀ ਹੁੰਨੀ ਜਿੱਦੇ ਕਿਤੇ ਉਹ ਮੈਂ ਦਾਲਾਂ ਦੂਲਾਂ ਹੀ ਕਹਿ ਦਿੰਨੀ ਆ।
ਹਰੇਕ ਸਬਜ਼ੀ ਨੂੰ ਦਾਲ। ਹਲੋ।
ਕਿਹੜੀ ਲੈਂਦੀ ਆ?
ਕਿਹੜੀ ਲੈ ਲਈ? ਹਾਂ ਵੇਖ ਲਾ,
ਨਹੀਂ, ਇਹ ਰੋਜ਼ ਸੁਣਦੇ ਸੀ ਬਠਿੰਡੇ ਦੀ Kirna bathinda.
Kiran bathinda ਆ ਗਈ ਤੁਹਾਡੇ ਸ਼ਾਪ ਤੇ, ਤੁਹਾਡੀ ਸ਼ਾਪ ਤੇ ਆ ਗਈ ਫਿਰ Kiran bathinda ਹਨਾ। ਦੇਖ ਲਓ ਹੋਰ ਵੀ। ਚੱਲ ਵੀ ਚੱਲ ਤੋਰੀ ਚੱਲ, ਤੋਰੀ ਸਾਡਾ ਹੁੰਜੀ।
ਮੁੰਡੇ ਨੂੰ ਆ ਗਈ।
ਹਾਂ ਮੈਂ ਤੋਰੀ ਇਸੇ ਨੂੰ ਕਹਿੰਦੀ ਆ ਜੀ। ਹਾਂਜੀ ਆ ਦੇਖੋ ਫਰੈਂਡ, ਬਹੁਤ ਘੈਂਟ ਸ਼ਾਪ ਹੈਗੀ। ਸਾਨੂੰ ਦੱਸਿਆ ਜਿਨ੍ਹਾਂ ਦੇ ਅਸੀਂ ਘਰੇ ਗਏ ਸੀਗੇ ਤੇ ਜਿੱਥੋਂ ਆਪਾਂ ਆਏ ਆ ਹਨਾ, ਤੇ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦੇ ਉੱਥੇ ਜਾਓ, ਕਹਿੰਦੇ ਉਹ ਇੱਥੇ ਆਉਂਦੇ ਹੋਣਗੇ ਸ਼ਾਇਦ, ਤਾਂ ਜੋ ਮੈਨੂੰ ਉਹਨਾਂ ਨੇ ਇੱਥੇ ਭੇਜਿਆਗਾ।
ਦੱਸੋ।
ਤੇ ਆਪਾਂ ਇੱਥੇ ਆਏ ਆ ਲੈਣ ਵਾਸਤੇ। ਦੇਖਦੇ ਆ ਕੋਈ ਚੀਨੀ ਚੁੰਨੀ ਵੀ ਲਈ ਲੈ ਬੱਬੂ।
ਜੀਰਾ।
ਹਾਂ, ਗੁੜ ਗੁੜ ਲੈ ਲੈ ਚਾਹ ਵਾਲਾ,
ਆਂਟੀ, ਗੁੜ ਕਿੱਧਰ ਹੈ ਜੀ?
ਚਾਹ ਵਾਲਾ, ਚਾਹ ਵਾਲਾ ਸਪੈਸ਼ਲ।
ਦਿਓ ਰੈੱਡ ਗੁੜ, ਰੈੱਡ ਗੁੜ।
ਹਾਂਜੀ ਤੇ ਭੈਣਾਂ ਜੀ ਮੈਨੂੰ ਵਿਚਾਰੀਆਂ ਪਹਿਚਾਣ ਕੱਢੀ ਜਾਂਦੀਆਂ ਸੀ, ਤੇ ਹੁਣ ਇਹ ਦੇ- ਜਦੋਂ ਆਹ ਵਾਲਾ ਬਲੌਗ ਪਾਵਾਂਗੇ ਭੈਣਾਂ ਦੇਖਣਗੀਆਂ। ਤੁਸੀਂ YouTube ਤੇ ਦੇਖ ਲਿਓ, ਠੀਕ ਹੈ? YouTube ਤੇ ਪਾਵਾਂਗੇ।
ਮੰਮੀ, ਮੈਂ ਦੋ ਚੱਪ।
ਇਹ ਕਿਹੜਾ ਗੁੜ ਆ ਯਾਰ, ਬਾਹਲਾ ਰੈੱਡ ਜਿਹਾ ਨਹੀਂ ਹੈਗਾ ਇਹ। ਚਾਹ ਵਾਲਾ ਦੇ ਦਿਓ ਸਾਨੂੰ, ਚਾਹ ਵਾਲਾ ਸਪੈਸ਼ਲ।
ਇਹ ਤਾਂ ਬਾਹਲਾ ਲਾਲ ਹੈ ਜੀ, ਉਹ ਕਾਲੀ ਕਰ ਦੂ ਚਾਹ।
ਕਰਨਾਟਕਾ ਦੇ ਦੀ।
ਹਾਂਜੀ ਕਰਨਾ ਚਾਹ ਵਧੀਆ ਬਣਨੀ ਚਾਹੀਦੀ ਆ।
ਕਰਨਾਟਕਾ। ਹਾਂਜੀ, ਚਾਹ ਵਧੀਆ।
ਬਸ ਠੀਕ ਆ, ਠੀਕ ਆ, ਠੀਕ ਆ ਬੱਬੂ, ਇਹੀ ਉਹੀ ਆ।
ਇਹ ਤੁਹਾਡੀ ਬੋਰ ਸੀ ਵਾਲੀ ਹੈ।
ਉਹ ਕੋਈ ਨੀ ਯਾਰ, ਤੈਨੂੰ ਵਹਿਮ ਤਾਂ ਨਹੀਂ ਕਰੀ ਦੀਆਂ ਹੁੰਦੀਆਂ। ਆਂਟੀ ਨੇ ਜਰਨੇ ਘਰੇ ਬਣਾਇਆਗਾ, ਜਰਨ ਉਹਨੂੰ ਕਹੀ ਜਾਂਦਾ ਗਾ। ਹੋਰ ਸੱਚ ਉਹ ਤਾਂ ਲੈ ਲਾ ਹਲਦੀ ਹੁਲਦੀ ਜਿਹੜੀ ਚੀਜ਼ ਲੈਣੀ ਆ।
ਆਹ ਤੇ ਹਲਦੀਆਂ।
ਸਮਾਨ ਵਧੀਆ ਹੁੰਦਾ।
ਹਾਂਜੀ, ਵਧੀਆ ਜੀ।
ਕਿਹੜੀ ਹੈ, ਦਿਖਾਓ।
ਠੀਕ ਆ ਫਰੈਂਡ। ਹਾਂ ਹਾਂ ਹਾਂ, ਤੇ ਸਟੋਰ ਬਹੁਤ ਘੈਂਟ।
ਸਾਡੇ ਸਟੋਰ 'ਚ ਆ ਕੇ।
ਨਹੀਂ ਸਾਨੂੰ ਨਾ ਉਹਨਾਂ ਨੇ ਦੱਸਿਆਗਾ, ਉਹਨਾਂ ਨੇ ਮਹੰਤ ਨਹੀਂ ਹੈਗੇ ਸੀਰੇ ਮਹੰਤ ਕੇ ਰੰਮੂ ਵਰਗਿਆਂ ਨੇ ਸਾਨੂੰ ਉਹਨਾਂ ਨੇ ਦੱਸਿਆ, ਕਹਿੰਦੇ ਉੱਥੇ ਜਾਓ। ਸਾਰੇ ਕਹਿਣ ਲੱਗ ਗਏ, ਕਹਿੰਦੇ ਉੱਥੇ ਵਧੀਆ ਸਮਾਨ ਮਿਲਦਾ ਹੈਗਾ। ਚਲੋ ਠੀਕ ਆ ਜੀ, ਦਿਖਾਉਂਦੇ ਆ ਤੁਹਾਨੂੰ ਸਮਾਨ।